ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ ਤੇ ਤੁਹਾਡੇ ਪੇਪਰਾਂ ਦੀ ਤਿਆਰੀ ਵਧੀਆ ਚੱਲਦੀ ਹੋਏਗੀ। ਅਸੀਂ ਤੁਹਾਡਾ ਸਾਡੇ YouTube channel Punjab aspirant ਤੇ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਵਿੱਚ ਅਸੀਂ ਜਨਵਰੀ ਤੋਂ ਲੈ ਕੇ ਜੂਨ ਮਹੀਨੇ ਤੱਕ ਦੇ 6 ਮਹੀਨੇ ਦੀ ਖਬਰਾਂ ਡਿਸਕਸ ਕਰਾਂਗੇ, ਜਿਸ ਦਾ ਇਹ ਪਾਰਟ ਦੂਜਾ ਹੈ। ਜੇ ਤੁਸੀਂ ਤਿਆਰੀ ਕਰ ਰਹੇ ਹੋ ਕਿਸੇ ਵੀ ਐਗਜ਼ਾਮ ਦੇ, ਜਿਵੇਂ ਕਿ PUNJAB Police, Patwari, Naib Tehsildar, senior assistant ਜਾਂ PUNJAB ਦੇ ਕਿਸੇ ਵੀ ਐਗਜ਼ਾਮ ਦੀ, ਤਾਂ ਤੁਹਾਡੇ ਲਈ ਵੀਡੀਓ ਬਿਲਕੁਲ ਵਧੀਆ ਰਹੇਗੀ, ਖਾਸ ਰਹੇਗੀ। ਵੀਡੀਓ ਨੂੰ ਅਖੀਰ ਤੱਕ ਜ਼ਰੂਰ ਵੇਖਣਾ। ਵੀਡੀਓ ਵਿੱਚ ਅਸੀਂ ਕੁਐਸਚਨ ਦੇ ਨਾਲ ਨਾਲ STATIC GK ਵੀ ਡਿਸਕਸ ਕਰਾਂਗੇ। ਸ਼ੁਰੂ ਕਰਦੇ ਹਾਂ ਅੱਜ ਦੇ ਪਹਿਲੇ ਕੁਐਸਚਨ ਦੇ ਨਾਲ। ਫਸਟ ਹੈ ਕੱਪੜ ਅਤੇ ਚੱਲ ਬੀਚਿਸ। ਇਹ ਰੀਸੈਂਟਲੀ NEWS ਦੇ ਵਿੱਚ ਆਈਆਂ ਨੇ, ਜਿਨ੍ਹਾਂ ਨੂੰ ਬਲੂ ਫਲੈਗ ਸਰਟੀਫਿਕੇਸ਼ਨ ਮਿਲਿਆ ਅਤੇ ਇਹ ਬੀਚਿਸ ਹੈਗੇ ਨੇ ਕੇਰਲਾ ਦੇ ਵਿੱਚ। ਇੰਡੀਆ ਦੇ ਵਿੱਚ ਟੋਟਲ ਬਲੂ ਫਲੈਗ ਬੀਚਿਸ ਦੀ ਗੱਲ ਕਰਦੇ ਹਾਂ ਤਾਂ ਇਹ ਟੋਟਲ ਨੰਬਰ ਇਹਨਾਂ ਦੇ 13 ਨੇ। ਹੁਣ ਆਪਾਂ ਗੱਲ ਕਰਾਂਗੇ ਕੇਰਲਾ ਸਟੇਟ ਬਾਰੇ। ਕੇਰਲਾ, ਜਿਸ ਨੂੰ ਕਿ ਗੋਡਸ ਓਨ ਕੰਟਰੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਇਸ ਦਾ ਸੀਐਮ ਪਿਨਰਾਈ ਵਿਜਯਨ, ਗਵਰਨਰ ਰਜਿੰਦਰ ਅਰਲੇਕਰ ਅਤੇ ਕੈਪੀਟਲ ਥਿਰੂਵਨੰਤਪੁਰਮ ਹੈ। ਫੋਕ ਡਾਂਸਿਸ ਜਿਵੇਂ ਕਿ ਕਥਕਲੀ, ਮੋਹਿਨੀਅੱਟਮ, ਥੀਅਮ, ਓਪਾਨਾ ਅਤੇ ਥਿਰੂਵਰਥਕਲੀ ਹੈ। ਫੇਮਸ ਫੈਸਟੀਵਲ ਜਿਵੇਂ ਕਿ ਓਨਾਮ ਫੈਸਟੀਵਲ, ਵਿਸ਼ੂ ਫੈਸਟੀਵਲ, ਥ੍ਰਿਸੂਪੂਰਮ ਫੈਸਟੀਵਲ ਅਤੇ ਅਟੁਲ ਪੋਂਗਲ ਫੈਸਟੀਵਲ ਹੈ। ਕੇਰਲਾ ਸਟੇਟ ਵਿੱਚ ਟੋਟਲ 6 ਨੈਸ਼ਨਲ ਪਾਰਕ ਨੇ। ਪਹਿਲਾ ਹੈ ਇਰਾਵੀਕੁਲਮ ਨੈਸ਼ਨਲ ਪਾਰਕ, ਸੈਕੰਡ ਹੈ Silent Valley National Park, third ਹੈ ਮਾਥੀਕੇਤਨ ਸ਼ੋਲਾ ਨੈਸ਼ਨਲ ਪਾਰਕ, ਫੋਰਥ ਹੈ ਅਨਾਮੁਦੀ ਸ਼ੋਲਾ ਨੈਸ਼ਨਲ ਪਾਰਕ ਅਤੇ ਫਿਫਥ ਹੈ ਪੰਬਾਦਮ ਸ਼ੋਲਾ ਨੈਸ਼ਨਲ ਪਾਰਕ ਅਤੇ ਲਾਸਟ ਹੈ ਪੈਰੀਆਰ ਨੈਸ਼ਨਲ ਪਾਰਕ। ਫੇਮਸ ਟੈਂਪਲ ਜਿਵੇਂ ਕਿ ਸ਼੍ਰੀ ਪਦਮਾ ਸਵਾਮੀ ਟੈਂਪਲ ਅਤੇ ਵਾਦਾਕੁੰਥਮ ਟੈਂਪਲ ਹੈ। ਨੈਕਸਟ ਗੱਲ ਕਰਦੇ ਹਾਂ ਪਦਮ ਅਵਾਰਡ 2025, ਜਿਸ ਦੇ ਵਿੱਚ ਪਦਮ ਵਿਭੂਸ਼ਣ ਟੋਟਲ 7 ਬੰਦਿਆਂ ਨੂੰ ਮਿਲਿਆ ਅਤੇ ਪਦਮ ਭੂਸ਼ਣ ਸਿਰਫ 19 ਬੰਦਿਆਂ ਨੂੰ ਅਤੇ ਪਦਮ ਸ਼੍ਰੀ 113 ਪਰਸਨ ਨੂੰ ਮਿਲਿਆ। ਭਾਰਤ ਦਾ ਹਾਈਐਸਟ ਸਿਵਲੀਅਨ ਅਵਾਰਡ, ਜਿਸ ਦਾ ਨਾਮ ਹੈ ਭਾਰਤ ਰਤਨ, ਜਿਸ ਨੂੰ ਐਸਟੈਬਲਿਸ਼ ਕੀਤਾ ਗਿਆ 2 ਜਨਵਰੀ 1954 ਨੂੰ ਅਤੇ ਪਹਿਲੀ ਵਾਰ ਇਹ ਅਵਾਰਡ ਸੀ ਰਾਜਾ ਗੋਪਾਲਾਚਾਰੀ, ਐਸ ਰਾਧਾਕ੍ਰਿਸ਼ਨ ਅਤੇ ਸੀ ਵੀ ਰਮਨ ਨੂੰ ਮਿਲਿਆ। ਭਾਰਤ ਰਤਨ ਪਹਿਲੀ ਵਾਰ ਫੀਮੇਲ ਨੂੰ ਮਿਲਿਆ, ਉਸਦਾ ਨਾਮ ਹੈ ਇੰਦਰਾ ਗਾਂਧੀ, ਜਿਨ੍ਹਾਂ ਨੂੰ 1971 ਵਿੱਚ ਇਹ ਅਵਾਰਡ ਮਿਲਿਆ। ਪਹਿਲੇ ਫੋਰਨਰ ਜਿਨ੍ਹਾਂ ਨੂੰ ਇਹ ਭਾਰਤ ਰਤਨ ਅਵਾਰਡ ਮਿਲਿਆ, ਉਹਨਾਂ ਦਾ ਨਾਮ ਹੈ ਅਬਦੁਲ ਗਫਰ ਖਾਨ, ਜਿਨ੍ਹਾਂ ਨੂੰ ਫਰੰਟੀਅਰ ਗਾਂਧੀ ਨਾਮ ਨਾਲ ਜਾਣਿਆ ਜਾਂਦਾ ਹੈ। ਇਹਨਾਂ ਨੂੰ 1987 ਵਿੱਚ ਭਾਰਤ ਰਤਨ ਦਾ ਅਵਾਰਡ ਮਿਲਿਆ। ਨੈਕਸਟ ਹੈ ਫਸਟ ਪੋਸਟਮਾਰਟਮ ਰੈਸੀਪੈਂਟ, ਮਰਨ ਉਪਰੰਤ ਜਿਸ ਨੂੰ ਭਾਰਤ ਰਤਨ ਅਵਾਰਡ ਮਿਲਿਆ, ਉਹਨਾਂ ਦਾ ਨਾਮ ਹੈ ਲਾਲ ਬਹਾਦਰ ਸ਼ਾਸਤਰੀ। ਇਹਨਾਂ ਨੂੰ 1966 ਵਿੱਚ ਇਹ ਅਵਾਰਡ ਮਿਲਿਆ ਅਤੇ ਇਹ ਭਾਰਤ ਦੇ ਦੂਸਰੇ ਪ੍ਰਧਾਨ ਮੰਤਰੀ ਰਹੇ ਹਨ ਅਤੇ ਭਾਰਤ ਰਤਨ ਅਵਾਰਡ ਜੋ ਕਿ ਦਿੱਤਾ ਜਾਂਦਾ ਹੈ ਆਪਣੇ ਪ੍ਰੈਜ਼ੀਡੈਂਟ ਦੇ ਦੁਆਰਾ।
ਹੁਣ ਗੱਲ ਕਰਦੇ ਹਾਂ Kagey Dance Festival recently celebrated. ਹਾਲ ਹੀ ਦੇ ਵਿੱਚ ਕੈਗੇ ਡਾਂਸ ਫੈਸਟੀਵਲ ਮਨਾਇਆ ਗਿਆ। ਇਹ ਡਾਂਸ ਫੈਸਟੀਵਲ ਸਿੱਕਮ ਸਰਕਾਰ ਨੇ ਮਨਾਇਆ। ਸਿੱਕਮ ਸਟੇਟ ਬਾਰੇ ਗੱਲ ਕਰਦੇ ਹਾਂ ਤਾਂ ਇੱਥੋਂ ਦਾ ਸੀਐਮ ਪ੍ਰੇਮ ਸਿੰਘ ਤਮੰਗ, ਗਵਰਨਰ ਓਮ ਪ੍ਰਕਾਸ਼ ਮਾਥੁਰ ਅਤੇ ਕੈਪੀਟਲ ਗੈਂਗਟੋਕ ਹੈ। ਫੋਕ ਡਾਂਸਿਸ ਜਿਵੇਂ ਕਿ ਲੂਕ ਹੈਂਗਠਾਮੂ, ਰੈਚਨਜੂਮਾ ਅਤੇ ਮਰੂਨੀ ਅਤੇ ਤਮੰਗ ਸੇਲੋ ਹੈ। Famous festival Losang festival, Saga Dawa festival, Bumchu ਅਤੇ ਲੋਸਾਰ ਫੈਸਟੀਵਲ ਹੈ। ਇੰਪੋਰਟੈਂਟ ਟੈਂਪਲ ਜਿਵੇਂ ਕਿ ਹਨੂਮਾਨ ਟੋਕ ਟੈਂਪਲ, ਕ੍ਰਿਤੇਸ਼ਵਰ ਮਹਾਦੇਵ ਟੈਂਪਲ ਅਤੇ ਸੋਲੋਫੋਕ ਚੰਦਰ ਧਾਮ ਟੈਂਪਲ। ਸਿੱਕਮ ਸਟੇਟ ਵਿੱਚ ਸਿਰਫ ਇੱਕ ਨੈਸ਼ਨਲ ਪਾਰਕ ਹੈ, ਜਿਸ ਦਾ ਨਾਮ ਹੈ ਕੰਚਨ ਕਾਂਗਚੈਨਜੋਂਗਾ ਨੈਸ਼ਨਲ ਪਾਰਕ ਅਤੇ ਇਸ ਨੂੰ ਯੂਨੈਸਕੋ ਵਰਲਡ ਹੈਰੀਟੇਜ ਸਾਈਟ ਦਾ ਦਰਜਾ ਮਿਲਿਆ ਹੋਇਆ ਹੈ। ਨੈਕਸਟ ਗੱਲ ਕਰਦੇ ਹਾਂ Director General of CRPF। CRPF ਮਤਲਬ ਕਿ ਸੈਂਟਰਲ ਰਿਜ਼ਰਵ ਪੁਲਿਸ ਫੋਰਸ, ਜੋ ਕਿ ਇਸਟੈਬਲਿਸ਼ ਹੋਈ 27 ਜੁਲਾਈ 1939 ਨੂੰ ਅਤੇ ਇਸ ਦਾ ਹੈੱਡਕੁਆਰਟਰ ਨਿਊ ਦਿੱਲੀ ਹੈ। ਇਸ ਦੇ ਨਵੇਂ ਡਾਇਰੈਕਟਰ ਜਨਰਲ, ਜਿਹਦਾ ਨਾਮ ਹੈ ਗਿਆਨਿੰਦਰ ਪ੍ਰਤਾਪ ਸਿੰਘ ਅਤੇ CRPF Ministry of Home Affair ਦੇ ਅੰਡਰ ਆਉਂਦੀ ਹੈ। ਨੈਕਸਟ ਗੱਲ ਕਰਦੇ ਹਾਂ ਵਰਲਡ ਦੀ ਫਾਸਟੈਸਟ ਹਾਈ ਸਪੀਡ ਟ੍ਰੇਨ, ਜਿਸ ਦਾ ਨਾਮ ਹੈ CR 450। ਇਸ ਨੂੰ ਲਾਂਚ ਕੀਤਾ ਚਾਈਨਾ ਨੇ। ਹੁਣ ਆਪਾਂ ਗੱਲ ਕਰਦੇ ਹਾਂ ਚਾਈਨਾ ਕੰਟਰੀ ਬਾਰੇ। ਚਾਈਨਾ ਦੀ ਕੈਪੀਟਲ ਬੀਜਿੰਗ ਅਤੇ ਕਰੰਸੀ ਯੁਆਨ ਹੈ। ਇੰਡੀਆ ਤੇ ਚਾਈਨਾ ਨਾਲ ਜੋ ਬਾਰਡਰ ਸ਼ੇਅਰ ਹੁੰਦਾ ਹੈ, ਉਸ ਦਾ ਨਾਮ ਹੈ ਲਾਈਨ ਆਫ ਐਕਚੁਅਲ ਕੰਟਰੋਲ ਜਾਂ ਫਿਰ McMahon Line। Longest river in China, ਜਿਸ ਦਾ ਨਾਮ ਹੈ ਯੈਂਗਟੀਜ਼ ਰਿਵਰ, ਜੋ ਕਿ ਏਸ਼ੀਆ ਦੀ ਸਭ ਤੋਂ ਲੰਬੀ ਨਦੀ ਹੈ ਅਤੇ ਵਰਲਡ ਦੀ ਸਭ ਤੋਂ ਤੀਸਰੀ ਲੰਬੀ ਨਦੀ ਹੈ। ਅਗਰ ਵਰਲਡ ਦੀ ਸਭ ਤੋਂ ਲੰਬੀ ਨਦੀ ਗੱਲ ਕਰਦੇ ਹਾਂ ਤਾਂ ਇਸ ਦਾ ਨਾਮ ਹੈ ਨਾਈਲ ਰਿਵਰ। ਚਾਈਨਾ ਵਿੱਚ ਮਸ਼ਹੂਰ ਚੀਜ਼ਾਂ ਜਿਵੇਂ ਕਿ ਗ੍ਰੇਟ ਵਾਲ ਆਫ ਚਾਈਨਾ, ਜਿਸ ਦੀ ਲੈਂਥ 21,196 ਕਿਲੋਮੀਟਰ ਹੈ। 1987 ਵਿੱਚ ਇਹ ਯੂਨੈਸਕੋ ਦੀ ਵਰਲਡ ਹੈਰੀਟੇਜ ਸਾਈਟ ਦੇ ਅੰਡਰ ਸ਼ਾਮਿਲ ਹੋਈ। ਚਾਈਨਾ ਦੀ ਸਿਟੀ ਜਿਵੇਂ ਕਿ ਬੀਜਿੰਗ ਅਤੇ ਇੱਥੋਂ ਦੀ ਕੈਪੀਟਲ, ਜਿਸ ਨੂੰ ਕਿ ਫੋਰਬਿਡਨ ਸਿਟੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਫੇਮਸ ਪਾਸ ਜੋ ਕਨੈਕਟ ਕਰਦਾ ਇੰਡੀਆ ਤੇ ਚਾਈਨਾ ਨੂੰ ਹਿਮਾਲਿਆ ਦੇ ਵਿੱਚ, ਜਿਸ ਦਾ ਨਾਮ ਹੈ ਨਥੂਲਾ ਪਾਸ। ਚਾਈਨਾ ਆਪਣੀ ਸਭ ਤੋਂ ਲੰਬੀ ਬਾਰਡਰ ਸ਼ੇਅਰ ਕਰਦਾ, ਬਾਉਂਡਰੀ ਸ਼ੇਅਰ ਕਰਦਾ ਹੈ, ਉਹ ਕਰਦਾ ਰਸ਼ੀਆ ਦੇ ਨਾਲ। ਅਫੀਸ਼ੀਅਲ ਨੇਮ ਆਫ ਚਾਈਨਾ, ਜਿਸ ਦਾ ਨਾਮ ਹੈ People's Republic of China. China ਦੇ ਸਪੇਸ ਪ੍ਰੋਗਰਾਮ, ਜਿਸ ਦਾ ਨਾਮ ਹੈ ਚਾਈਨਾ ਨੈਸ਼ਨਲ ਸਪੇਸ ਐਡਮਿਨਿਸਟ੍ਰੇਸ਼ਨ ਅਤੇ ਚਾਈਨਾ ਜੋ ਕਿ ਭਾਰਤ ਦੀ, ਸੌਰੀ, ਚਾਈਨਾ ਜੋ ਕਿ ਦੇਸ਼ ਦੀ ਸਭ ਤੋਂ ਵਰਲਡ ਦੀ ਲਾਰਜੈਸਟ ਇਕੋਨਮੀ ਹੈ। ਪਹਿਲੇ ਨੰਬਰ ਤੇ USA ਹੈ, ਸੈਕੰਡ ਚਾਈਨਾ ਅਤੇ ਇੰਡੀਆ ਜੋ ਕਿ ਆਪਣਾ ਚੌਥੇ ਨੰਬਰ ਤੇ ਹੈ। ਏਰੀਆ ਵਾਈਜ਼ ਗੱਲ ਕਰਦੇ ਹਾਂ, ਚਾਈਨਾ ਥਰਡ ਪੋਜੀਸ਼ਨ ਤੇ ਹੈ, ਪਹਿਲੇ ਤੇ Russia, second Canada, third China ਅਤੇ ਇੰਡੀਆ ਭਾਰਤ ਆਪਣਾ ਇਹਦੇ ਵਿੱਚ ਸੱਤਵੀਂ ਪੋਜੀਸ਼ਨ ਤੇ ਹੈ।
ਤਾਂ ਨੈਕਸਟ ਗੱਲ ਕਰਦੇ ਹਾਂ Unique Identification Authority of India। ਇਸ ਨੇ ਹਾਲ ਹੀ ਦੇ ਵਿੱਚ ਆਪਣਾ ਨਵਾਂ ਸੀਈਓ ਨਿਯੁਕਤ ਕੀਤਾ ਹੈ, ਜਿਸ ਦਾ ਨਾਮ ਹੈ ਭੁਵਨੇਸ਼ ਕੁਮਾਰ। UIDAI establish ਹੋਈ 2009 ਦੇ ਵਿੱਚ ਅਤੇ ਇਸ ਦਾ ਹੈੱਡਕੁਆਰਟਰ ਨਿਊ ਦਿੱਲੀ ਹੈ। UIDAI ਇੱਕ ਸਟੈਚੂਟਰੀ ਬੋਡੀ ਹੈ, ਜਿਸ ਨੂੰ ਕ੍ਰੀਏਟ ਕੀਤਾ ਗਿਆ ਆਧਾਰ ਐਕਟ ਦੇ ਦੁਆਰਾ। ਹੁਣ ਆਪਾਂ ਗੱਲ ਕਰਦੇ ਹਾਂ ਇੰਡੀਆ ਦੇ ਕੁਝ ਫੈਕਟ। ਇੱਥੋਂ ਦੀ ਕੈਪੀਟਲ ਨਿਊ ਦਿੱਲੀ। ਕੇਰਲਾ, ਜਿਸ ਨੂੰ ਕਿ ਸਪਾਈਸ ਗਾਰਡਨ ਆਫ ਇੰਡੀਆ ਨਾਮ ਜਾਣਿਆ ਜਾਂਦਾ ਹੈ। Largest state in India by area, area wise Bharat ਦੀ ਸਭ ਤੋਂ ਲਾਰਜੈਸਟ ਸਟੇਟ ਜਿਸ ਦਾ ਨਾਮ ਹੈ ਰਾਜਸਥਾਨ। National animal Bengal tiger. Longest river Ganga, ਜਿਸ ਦਾ origin ਹੈ ਗੰਗੋਤਰੀ ਗਲੇਸ਼ੀਅਰ ਉੱਤਰਾਖੰਡ ਵਿੱਚ। ਇੰਡੀਆ ਦਾ ਨਦਰਨ ਪੁਆਇੰਟ ਹੈ ਇੰਦਰਾ ਕੋਲ, ਜੋ ਕਿ ਲਦਾਖ ਵਿੱਚ ਸਥਿਤ ਹੈ, ਅਤੇ ਸਾਊਥਰਨ ਪੁਆਇੰਟ ਹੈ ਇੰਦਰਾ ਪੁਆਇੰਟ, ਜੋ ਕਿ ਅੰਡੇਮਾਨ ਅਤੇ ਨਿਕੋਬਾਰ ਆਈਲੈਂਡ ਵਿੱਚ ਸਥਿਤ ਹੈ। ਵੈਸਟਰਨ ਪੁਆਇੰਟ ਦੀ ਗੱਲ ਕਰਦੇ ਹਾਂ ਤਾਂ ਇਹ ਗੁਹਾਰਮੋਤੀ ਹੈ, ਜੋ ਕਿ ਗੁਜਰਾਤ ਵਿੱਚ ਸਥਿਤ ਹੈ, ਅਤੇ ਈਸਟਰਨ ਪੁਆਇੰਟ ਕੀਪਤੂ, ਜੋ ਕਿ ਅਰੁਣਾਚਲ ਪ੍ਰਦੇਸ਼ ਵਿੱਚ ਹੈ। Total length of India from north to south, ਜਿਸ ਦੀ ਲੈਂਥ ਹੈ 3214 ਕਿਲੋਮੀਟਰ ਅਤੇ ਈਸਟ ਤੋਂ ਲੈ ਕੇ ਵੈਸਟ ਤੱਕ ਦੀ ਟੋਟਲ ਲੰਬਾਈ ਜੋ ਕਿ 2933 ਕਿਲੋਮੀਟਰ ਹੈ। ਟ੍ਰੋਪਿਕ ਆਫ ਕੈਂਸਰ, ਜੋ ਕਿ ਭਾਰਤ ਦੇ 8 ਸਟੇਟਾਂ ਵਿੱਚੋਂ ਪਾਰ ਕਰਦਾ ਹੈ, ਜਿੱਦਾਂ ਕਿ ਉਹ ਸਟੇਟਾਂ ਨੇ ਗੁਜਰਾਤ, ਰਾਜਸਥਾਨ, ਮੱਧ ਪ੍ਰਦੇਸ਼, ਛੱਤੀਸਗੜ੍ਹ, ਝਾਰਖੰਡ, ਵੈਸਟ ਬੰਗਾਲ, ਤ੍ਰਿਪੁਰਾ ਅਤੇ ਮਿਜ਼ੋਰਮ। ਨੈਕਸਟ ਹੈ Jammu and Kashmir Ladakh Through the Ages। ਇਹ ਬੁੱਕ ਟਾਈਟਲ ਜੋ ਦਿੱਤਾ ਗਿਆ ਅਮਿਤ ਸ਼ਾਹ ਦੇ ਦੁਆਰਾ, ਇਸ ਦੇ ਆਥਰ ਰਹੇ ਰਘੁਬਿੰਦਰ ਤਨਵਰ। ਹੁਣ ਆਪਾਂ ਗੱਲ ਕਰਦੇ ਹਾਂ ਕੁਝ ਇੰਪੋਰਟੈਂਟ ਬੁੱਕਸ ਬਾਰੇ। ਜਵਾਹਰ ਲਾਲ ਨਹਿਰੂ ਰਿਲੇਟਡ ਕੁਝ books, The Discovery of India ਇਹਨਾਂ ਦੀ ਆਟੋਬਾਇਓਗ੍ਰਾਫੀ ਹੈ, Letter from a Father to His Daughter ਅਤੇ Glimpses of the World History। ਹੁਣ ਆਪਾਂ ਗੱਲ ਕਰਦੇ ਹਾਂ ਮਹਾਤਮਾ ਗਾਂਧੀ ਨਾਲ related books, The Story of My Experiment with Truth, Hind Swaraj ਔਰ ਇੰਡੀਅਨ ਹੋਮ ਰੂਲ ਅਤੇ ਥਰਡ ਹੈ ਸੱਤਿਆਗ੍ਰਹਿ ਇਨ ਸਾਊਥ ਅਫਰੀਕਾ। ਭਗਤ ਸਿੰਘ ਨਾਲ ਰਿਲੇਟਡ ਕੁਝ books, Jail Diary, Why I Am Atheist, Letter to My Father। Subhash Chandra the books ਜਿਵੇਂ ਕਿ The Indian Struggle, Dream of a Youth ਅਤੇ ਆਜ਼ਾਦ ਹਿੰਦ। ਹੁਣ ਆਪਾਂ ਗੱਲ ਕਰਦੇ ਹਾਂ ਲਾਲਾ ਲਾਜਪਤ ਰਾਏ ਨਾਲ ਰਿਲੇਟਡ ਕੁਝ ਬੁੱਕਸ ਬਾਰੇ, ਜਿਨ੍ਹਾਂ ਨੂੰ ਸ਼ੇਰੇ PUNJAB ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਹਨਾਂ ਦੀ ਬੁੱਕਸ ਨੇ ਅਨਹੈਪੀ ਇੰਡੀਆ ਅਤੇ ਯੰਗ ਇੰਡੀਆ। ਨੈਕਸਟ ਹੈ ਦਾਦਾ ਭਾਈ ਨੌਰੋਜੀ ਨਾਲ ਰਿਲੇਟਡ ਕੁਝ ਬੁੱਕਸ, ਜਿਨ੍ਹਾਂ ਨੂੰ Great Old Man of India ਨਾਮ ਨਾਲ ਜਾਣਿਆ ਜਾਂਦਾ ਹੈ। ਇਹਨਾਂ ਦੀ ਬੁੱਕਸ ਨੇ Poverty and Un-British Rule in India, Poverty of India ਅਤੇ The Wants and Need of India। Last ਗੱਲ ਕਰਦੇ ਹਾਂ ਵੱਲਭ ਭਾਈ ਪਟੇਲ ਨਾਲ ਰਿਲੇਟਡ ਕੁਝ ਬੁੱਕਸ, ਜਿਨ੍ਹਾਂ ਨੂੰ ਆਇਰਨ ਮੈਨ ਆਫ ਇੰਡੀਆ ਨਾਮ ਨਾਲ ਜਾਣਿਆ ਜਾਂਦਾ ਹੈ। ਇਹਨਾਂ ਦੀ ਬੁੱਕਸ ਨੇ ਭਾਰਤ ਵਿਭਾਜਨ ਅਤੇ ਆਈਡੀਆ ਆਫ ਨੇਸ਼ਨ।
ਨੈਕਸਟ ਗੱਲ ਕਰਦੇ ਹਾਂ Board of Control for Cricket in India, it means BCCI, ਜੋ ਕਿ ਇਸਟੈਬਲਿਸ਼ ਹੋਇਆ 1928 ਦੇ ਵਿੱਚ। ਹੈੱਡਕੁਆਟਰ ਇਸ ਦਾ ਮੁੰਬਈ। ਇਸ ਦਾ ਪ੍ਰੈਜ਼ੀਡੈਂਟ ਰੋਗਰ ਬਿਨੀ। ਇਸ ਨੇ ਹਾਲ ਹੀ ਦੇ ਵਿੱਚ ਆਪਣਾ ਨਵਾਂ ਸੈਕਟਰੀ ਨਿਯੁਕਤ ਕੀਤਾ ਹੈ, ਜਿਸ ਦਾ ਨਾਮ ਹੈ ਦੇਵਾਜੀਤ ਸੈਕੀਆ। ਗੱਲ ਕਰਦੇ ਹਾਂ ICC ਬਾਰੇ, ਇੰਟਰਨੈਸ਼ਨਲ ਕ੍ਰਿਕਟ ਕਾਉਂਸਲ, ਜੋ ਕਿ ਇਸਟੈਬਲਿਸ਼ ਹੋਇਆ 1909 ਦੇ ਵਿੱਚ। ਇਸ ਦਾ ਹੈੱਡਕੁਆਟਰ ਦੁਬਈ, UAE ਅਤੇ ਇਸ ਦਾ ਪ੍ਰੈਜ਼ੀਡੈਂਟ ਜੇ ਸ਼ਾਹ ਹੈ। ਨੈਕਸਟ ਹੈ ਪੰਚਾਇਤ ਸੇ ਪਾਰਲੀਮੈਂਟ 2.0 ਇਨੀਸ਼ੀਏਟਿਵ। ਇਹ initiative National Commission for Women ਦੇ ਦੁਆਰਾ ਲਾਂਚ ਕੀਤਾ ਗਿਆ। ਇਸ ਦਾ ਮੋਟਿਵ ਸੀਗਾ ਤਾਂ ਕਿ ਇੰਪਾਵਰ ਕੀਤਾ ਜਾਵੇ ਵੂਮਨ ਨੂੰ, ਤਾਂ ਕਿ ਉਹ ਰਿਪਰੈਜ਼ੈਂਟ ਕਰ ਸਕਣ ਟ੍ਰਾਈਬਲ ਕਮਿਊਨਿਟੀ ਨੂੰ। ਫੇਮਸ ਸਕੀਮਸ ਜਿਵੇਂ ਕਿ ਪ੍ਰਧਾਨ ਮੰਤਰੀ ਜਨ ਧਨ ਯੋਜਨਾ, ਜੋ ਕਿ 2014 ਵਿੱਚ ਲਾਂਚ ਕੀਤੀ ਗਈ। ਨੈਕਸਟ ਹੈ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ, ਜੋ ਕਿ 2018 ਵਿੱਚ ਲਾਂਚ ਕੀਤੀ ਗਈ। ਥਰਡ ਹੈ ਸਵੱਛ ਭਾਰਤ ਮਿਸ਼ਨ, ਇਹ ਵੀ ਸੇਮ 2014 ਵਿੱਚ ਲਾਂਚ ਕੀਤਾ ਗਿਆ। ਨੈਕਸਟ ਹੈ ਪ੍ਰਧਾਨ ਮੰਤਰੀ ਆਵਾਸ ਯੋਜਨਾ, ਜੋ ਕਿ 2015 ਵਿੱਚ ਲਾਂਚ ਕੀਤੀ ਗਈ। ਨੈਕਸਟ ਹੈ One Nation One Ration Card, ਇਹ ਸਕੀਮ 2018 ਵਿੱਚ ਲਾਂਚ ਹੋਈ। ਨੈਕਸਟ ਹੈ ਪ੍ਰਧਾਨ ਮੰਤਰੀ ਗਰੀਬ ਕਲਿਆਣ ਯੋਜਨਾ, ਇਸ ਨੂੰ ਲਾਂਚ ਕੀਤਾ ਗਿਆ 2020 ਦੇ ਵਿੱਚ। ਨੈਕਸਟ ਹੈ ਆਯੁਸ਼ਮਾਨ ਭਾਰਤ ਡਿਜੀਟਲ ਮਿਸ਼ਨ, ਜਿਸ ਨੂੰ ਲਾਂਚ ਕੀਤਾ ਗਿਆ 2021 ਦੇ ਵਿੱਚ। ਨੈਕਸਟ ਹੈ ਜਲ ਜੀਵਨ ਮਿਸ਼ਨ, ਜਿਸ ਨੂੰ ਲਾਂਚ ਕੀਤਾ 2019 ਦੇ ਵਿੱਚ। ਨੈਕਸਟ ਹੈ PM Ujjwala ਯੋਜਨਾ, ਜਿਸ ਨੂੰ ਲਾਂਚ ਕੀਤਾ 2016 ਦੇ ਵਿੱਚ। ਅਤੇ ਲਾਸਟ ਹੈ ਬੇਟੀ ਬਚਾਓ ਬੇਟੀ ਪੜਾਓ ਸਕੀਮ, ਜਿਸ ਨੂੰ ਲਾਂਚ ਕੀਤਾ 2015 ਦੇ ਵਿੱਚ। ਨੈਕਸਟ ਹੈ ਪ੍ਰੈਜ਼ੀਡੈਂਟਲ ਮੈਡਲ ਆਫ ਫਰੀਡਮ। ਇਹ ਹਾਈਐਸਟ ਸਿਵਲੀਅਨ ਓਨਰ ਹੈ USA ਸਰਕਾਰ ਦੁਆਰਾ ਅਤੇ ਇਹ ਮੈਡਲ ਦਿੱਤਾ ਗਿਆ ਲਾਇਨਲ ਮੈਸੀ ਨੂੰ, ਜੋ ਕਿ ਫੁੱਟਬਾਲਰ ਨੇ ਅਤੇ ਇਹ ਪਹਿਲੇ ਫੁੱਟਬਾਲਰ ਜਿਨ੍ਹਾਂ ਨੂੰ ਇਹ ਅਵਾਰਡ ਦਿੱਤਾ ਗਿਆ। ਲਾਇਨਲ ਮੈਸੀ ਜੋ ਕਿ ਅਰਜਨਟੀਨਾ ਦੇ ਖਿਡਾਰੀ ਨੇ। ਹੁਣ ਆਪਾਂ ਗੱਲ ਕਰਦੇ ਹਾਂ ਆਲ ਇੰਡੀਆ ਫੁੱਟਬਾਲ ਫੈਡਰੇਸ਼ਨ ਬਾਰੇ, ਜਿਸ ਨੂੰ ਸਥਾਪਿਤ ਕੀਤਾ ਗਿਆ 1937 ਦੇ ਵਿੱਚ ਅਤੇ ਇਸ ਦਾ ਹੈੱਡਕੁਆਟਰ ਨਿਊ ਦਿੱਲੀ ਹੈ। ਨੈਕਸਟ ਹੈ FIFA, International Federation of Association of Football, ਇਸ ਨੂੰ ਐਸਟੈਬਲਿਸ਼ ਕੀਤਾ ਗਿਆ 1904 ਦੇ ਵਿੱਚ ਅਤੇ 2026 ਦਾ ਫੀਫਾ ਵਰਲਡ ਕੱਪ ਜੋ ਆਰਗੇਨਾਈਜ਼ ਕਰੇਗਾ ਮੈਕਸੀਕੋ, ਕੈਨੇਡਾ ਅਤੇ USA ਅਤੇ 2027 ਦਾ FIFA Women's World Cup launch host ਕਰੇਗਾ ਬ੍ਰਾਜ਼ੀਲ। ਅੱਜ ਦੀ ਆਪਣੀ ਲਾਸਟ ਸਲਾਈਡ ਹੈ India's first organic fisheries cluster। ਇਸ ਨੂੰ ਆਰਗੇਨਾਈਜ਼ ਕੀਤਾ ਗਿਆ ਸਿੱਕਮ ਸਰਕਾਰ ਦੇ ਦੁਆਰਾ। ਇਸ ਨੂੰ ਲਾਂਚ ਕੀਤਾ Animal Husbandry and Fishery Minister, ਜਿਨ੍ਹਾਂ ਨਾਮ ਹੈ ਰਾਜੀਵ ਰੰਜਨ ਸਿੰਘ। ਇਸ ਦਾ ਐਮ ਹੈ ਬੂਸਟ ਕਰਨਾ ਫਾਰਮਰ ਦੀ ਇਨਕਮ ਨੂੰ ਅਤੇ ਪ੍ਰਮੋਟ ਕਰਨਾ ਸਸਟੇਨੇਬਿਲਟੀ ਇਨ ਐਕੁਆਕਲਚਰ ਨੂੰ। ਹਾਈਐਸਟ ਪੀਕ ਸਿੱਕਮ ਦੀ ਹੈ, ਜਿਸ ਦਾ ਨਾਮ ਹੈ ਕੰਚਨਜੰਗਾ ਅਤੇ ਇਹ ਬਾਰਡਰ ਸ਼ੇਅਰ ਕਰਦੀ ਹੈ ਇੰਡੀਆ ਤੇ ਨੇਪਾਲ ਦੇ ਨਾਲ।
ਸਿੱਕਮ ਸਟੇਟ ਨਾਲ ਰਿਲੇਟਡ ਕੁਝ ਸਟੱਡੀ ਦੇ ਕੁਐਸਚਨ, ਜਿਵੇਂ ਕਿ ਲਾਈਫ ਲਾਈਨ ਆਫ ਸਿੱਕਮ ਕਿਹਾ ਜਾਂਦਾ ਟੈਸਟਾ ਰਿਵਰ ਨੂੰ, ਦੀ ਫੇਮਸ ਮੋਨੈਸਟਰੀ ਰਮਤੇਕ ਮੋਨੈਸਟਰੀ ਅਤੇ ਸਿੱਕਮ ਦਾ ਨਵਾਂ ਸਿੱਕਮ ਨਿਊ ਈਅਰ ਫੈਸਟੀਵਲ, ਜਿਸ ਨੂੰ ਕਿਹਾ ਜਾਂਦਾ ਹੈ ਲੋਸਾਂਗ ਫੈਸਟੀਵਲ। ਲਾਸਟ ਹੈ first fully organic state of India, ਜੋ ਕਿ ਸਿੱਕਮ ਸਟੇਟ ਹੈ। ਇਸ ਦੇ ਨਾਲ ਹੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you everyone.